ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ। ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ। ਧੂ ਧੂ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ, ਸਾਰਾ ਨੀਲਾ ਕਰ ਛੜਿਆ। ਇੰਨੀਆਂ ਕੁ ਸੱਟਾਂ ਲਾਈਆਂ, ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ ਤੇ ਮੂਧਾ ਸੁੱਟ ਗਏ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ। ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ। ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਅਸੀਂ ਦੋਵੇਂ ਨਹੁੰ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦਿੱਤੀ, 10-15 ਬੰਦੇ। ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਵਾ।
ਇਹਨਾਂ ਨੇ ਬੁਲਾਇਆ ਸੀ ਦੁਆ ਕਰਨ ਵਾਸਤੇ। ਇਹ ਸਥਾਨ ਕੇ ਮੈਂ ਕਿਹਾ ਚੱਲ ਦਵਾ ਨਾਲ ਠੀਕ ਹੋ ਜਾਏਗਾ। ਇਹਨਾਂ ਨੇ ਦਵਾ ਨਹੀਂ ਕੀਤੀ, ਇਹਨਾਂ ਨੇ ਕੁੱਟ-ਕੁੱਟ ਕੇ ਤੇ ਉਹ ਰਾਤ ਮਾਰ ਛੱਡਿਆ।
ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕੀ ਪਿੰਡ ਸਿੰਘਪੁਰਾ ਦੇ ਵਿੱਚ ਕਬਰਸਤਾਨ ਦੇ ਵਿੱਚੋਂ ਇੱਕ ਲਾਸ਼ ਨੂੰ ਕਢਵਾ ਕੇ ਪੁਲਿਸ ਅਧਿਕਾਰੀਆਂ ਤੇ ਤਹਿਸੀਲਦਾਰ ਦੀ ਮੌਜੂਦਗੀ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜਿਆ ਗਿਆ। ਦਰਅਸਲ ਇਹ ਲਾਸ਼ ਇੱਕ 30 ਸਾਲਾ ਨੌਜਵਾਨ ਦੀ ਸੀ, ਜਿਸ ਨੂੰ ਇੱਕ ਪਾਦਰੀ ਤੇ ਉਸ ਦੇ ਸਾਥੀਆਂ ਦੇ ਵੱਲੋਂ ਭੂਤ ਪ੍ਰੇਤ ਕੱਢਣ ਦੇ ਨਾਂ ਤੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ। ਡੀਐਸਪੀ ਕੁਲਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਰਾਖਲ ਪਤਨੀ ਮੰਗਾ ਮਸੀਹ ਵਾਸੀ ਸਿੰਘਪੁਰਾ ਥਾਣਾ ਧਾਰੀਵਾਲ ਨੇ ਬੀਤੇ ਦਿਨ ਸ਼ਿਕਾਇਤ ਕੀਤੀ ਕਿ ਉਹਨਾਂ ਦਾ ਲੜਕਾ ਸੈਮੂਅਲ ਮਸੀਹ, ਉਹ ਜਿਸ ਦੀ ਉਮਰ 30 ਸਾਲ ਹੈ, ਉਹ ਬਿਮਾਰ ਸੀ ਤੇ ਉਹਨਾਂ ਨੇ ਪਾਦਰੀ ਜੈਕਬ ਮਸੀਹ ਤੇ ਬਲਜੀਤ ਸਿੰਘ ਨੂੰ ਦੁਆ ਕਰਨ ਦੇ ਲਈ ਘਰ ਬੁਲਾਇਆ ਤੇ ਉਹਨਾਂ ਨੇ ਪਾਦਰੀ ਜੈਕਬ ਮਸੀਹ ਤੇ ਬਲਜੀਤ ਸਿੰਘ ਨੂੰ ਦੁਆ ਕਰਨ ਦੇ ਲਈ ਘਰ ਬੁਲਾਇਆ, ਜੋ ਕਿ 21 ਅਗਸਤ ਨੂੰ ਰਾਤ 10 ਵਜੇ ਉਹਨਾਂ ਦੇ ਘਰ ਆਏ ਤੇ ਬਾਅਦ ਦੇ ਵਿੱਚ 7-8 ਹੋਰ ਵਿਅਕਤੀਆਂ ਨੂੰ ਬੁਲਾ ਕੇ ਉਹਨਾਂ ਦੇ ਲੜਕੇ ਦੇ ਵਿੱਚੋਂ ਭੂਤ ਕੱਢਣ ਦੇ ਨਾਮ ਤੇ ਮਾਰ ਕੁਟਾਈ ਕੀਤੀ ਗਈ ਤੇ ਉਸ ਨੂੰ ਮੰਜੇ ਤੇ ਪਾ ਕੇ ਚਲੇ ਗਏ। ਇਸੇ ਦੌਰਾਨ ਜਦੋਂ ਪਰਿਵਾਰਕ ਮੈਂਬਰਾਂ ਨੇ ਨੇੜੇ ਜਾ ਕੇ ਵੇਖਿਆ ਕਿ ਸੈਮੂਅਲ ਮਸੀਹ ਦੀ ਮੌਤ ਹੋ ਚੁੱਕੀ ਹੈ, ਜਿਸ ਨੂੰ ਮਿਤੀ 22 ਅਗਸਤ ਨੂੰ ਪਰਿਵਾਰਕ ਮੈਂਬਰਾਂ ਨੇ ਕਬਰਸਤਾਨ ਦੇ ਵਿੱਚ ਦਫਨਾ ਦਿੱਤਾ। ਤੇ ਇਸੇ ਬਾਰੇ ਥਾਣਾ ਧਾਰੀਵਾਲ ਵਿਖੇ ਇਤਲਾਹ ਮਿਲਣ ਤੇ ਜੈਕਬ ਮਸੀਹ ਉਰਫ ਜੱਕੀ ਪੁੱਤਰ ਸੱਤਾ ਮਸੀਹ ਵਾਸੀ ਸੰਗਰ ਕਲੋਨੀ ਤੇ ਬਲਜੀਤ ਸਿੰਘ ਸੋਨੂ ਪੁੱਤਰ ਰਣਜੀਤ ਸਿੰਘ ਵਾਸੀ ਸੁਚੈਨੀਆਂ ਥਾਣਾ ਘੁੰਮਣ ਕਲਾਂ ਤੇ 7-8 ਨਾਮਾਲੂਮ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਮੌਕੇ ਤੇ ਪਹੁੰਚੀ ਤਹਿਸੀਲਦਾਰ ਇੰਦਰਜੀਤ ਕੌਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਰ ਦੇ ਵਿੱਚੋਂ ਕਢਵਾ ਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ।
ਨਾਮ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੀ।
ਕੀ ਗੱਲ ਹੋਈ ਰਾਤ ਦੀ?
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ।
ਉਹ ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ। ਧੂ ਧੂ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੱਡਿਆ ਉਹਨੂੰ, ਸਾਰਾ ਨੀਲਾ ਕਰ ਛੱਡਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ।
ਕੀ ਕਹਿੰਦਾ ਸੀ ਕਿ ਕੀ ਗੱਲ ਹੋਈ ਇਹਦੇ?
ਕੀ ਕਹਿੰਦੇ ਸ਼ਹਿ ਆ ਗਈ ਕੋਈ ਸ਼ਹਿ ਆ ਗਈ ਕੋਈ?
ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ।
ਕਿਉਂ ਉਹਨੂੰ ਕੁੱਟਦੇ?
ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਅਸੀਂ ਦੋਵੇਂ ਨੂੰਹ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦਿੱਤੀ, 10-15 ਬੰਦੇ ਸੀ।
ਫਿਰ ਦਫਨਾਇਆ ਕਿਹਨੇ ਆ ਕੇ?
ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ। ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ, ਮੈਨੂੰ ਤਾਂ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਵਾ।
ਕਿੰਨੇ ਬੱਚੇ ਇਹਦੇ?
ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ।
ਹੁਣ ਕੀ ਕੀਤਾ ਤੁਸੀਂ?
ਹੁਣ ਕੀ ਕੀਤਾ ਹੁਣ?
ਹਾਂਜੀ, ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ।
ਹੁਣ ਕਬਰ ਕਿਉਂ ਪੁੱਟ ਰਿਹਾ?
ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਹੀ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ ਹਾਂ।
ਕਬਰ ਫੇਰ ਪੁੱਟ ਰਹੇ।
ਕਬਰ ਫੇਰ ਪੁੱਟ ਰਹੇ ਹਾਂ।
ਠੀਕ ਹੈ ਜੀ, ਆ ਭੈਣ ਜੀ ਨਾਲ ਗੱਲ ਕਰ ਲਓ।
ਪਿੰਡ ਮੇਰਾ ਸਿੰਘਪੁਰ। ਇਹਨਾਂ ਨੂੰ ਬੁਲਾਇਆ ਸੀ ਦੁਆ ਕਰਨ ਵਾਸਤੇ। ਇਹ ਸਥਾਨ ਕੇ ਮੈਂ ਕਿਹਾ ਚੱਲ ਦਵਾ ਨਾਲ ਠੀਕ ਹੋ ਜਾਏਗਾ। ਇਹਨਾਂ ਨੇ ਦਵਾ ਨਹੀਂ ਕੀਤੀ, ਇਹਨਾਂ ਨੇ ਕੁੱਟ-ਕੁੱਟ ਕੇ ਤੇ ਉਹ ਰਾਤ ਮਾਰ ਛੱਡਿਆ।
ਕਿਹੜਾ ਕਿਹੜਾ ਪਾਸਟਰ ਜੀ?
ਠੁੱਡ ਮਾਰੇ ਇਹਨਾਂ ਨੇ, ਜੱਕੀ ਪਾਸਟਰ।
ਹੋਰ?
ਕਿੰਨੇ ਜਾਣੇ ਸੀਗੇ?
ਨਾਲ ਇਹਨਾਂ ਨੇ 7-8 ਜਾਣੇ ਬੁਲਾਏ ਸੀ। ਉਹ ਇਹਨਾਂ ਨੇ ਬਾਅਦ ਚ ਠੁੱਡ ਮਾਰ ਮਾਰ ਕੇ ਤੇ ਬਾਹਰ ਮਾਰ ਛੱਡਿਆ ਤੇ ਬਾਅਦ ਚ ਇਹਨਾਂ ਨੇ ਆਪਾਂ ਗਾਂਹ ਹੁੰਦੇ ਸੀ, ਛਡਾਉਂਦੇ ਸੀ ਤੇ ਇਹ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ, ਅਸੀਂ ਆਪਣੀ ਤਸੱਲੀ ਆਪੇ ਕਰ ਲੈਂਦੇ ਹਾਂ।
ਪਹਿਲਾਂ ਵੀ ਇਦਾਂ ਕਰਦੇ ਰਹੇ?
ਹੋਰ ਵੀ ਇਹਨਾਂ ਕੀਤਾ ਇਦਾਂ ਮਾਰਦੇ ਨੇ?
ਮਤਲਬ ਵਹਿਮ, ਮਤਲਬ ਅੰਧ ਵਿਸ਼ਵਾਸ ਚ ਮਾਰਤਾ, ਧਰਮ ਦੇ ਨਾਂ ਤੇ ਮਾਰਤਾ।
ਕਦੋਂ ਦਾ ਉਹ ਕੰਮ ਕਰਦੇ ਨੇ?
ਹਾਂਜੀ।
ਤੇ ਕਿਉਂ ਇੱਥੇ ਆਏ ਹੋ?
ਹਾਂਜੀ, ਇੱਕ ਸੈਮੂਅਲ ਮਸੀਹ ਦੀ ਅੰਧ ਵਿਸ਼ਵਾਸਾਂ ਕਾਰਨ ਮੌਤ ਹੋ ਗਈ ਆ, ਜਿਸ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ। ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ। ਤੇ ਉਹ ਮਤਲਬ ਲਾਸ਼ ਜਿਹੜੀ ਆ, ਪੁਲਿਸ ਦੇ ਡਿਪਟੀ ਸਾਹਿਬ ਆਏ ਆ, SHO Dhariwal ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ, ਨਾਲ ਹੀ ਆ ਅਸੀਂ ਵੀ। ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਕਿੱਦਾਂ ਮੌਤ ਹੋਈ ਜੀ ਵਿਅਕਤੀ ਦੀ? ਮੌਤ ਦਾ ਕੀ ਕਾਰਨ ਦੱਸ ਰਹੇ ਪਰਿਵਾਰ?
ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ 'ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ, ਅੰਧ ਵਿਸ਼ਵਾਸ ਕਾਰਨ।
ਅੰਧ ਵਿਸ਼ਵਾਸ ਕਰਕੇ।
ਹੁਣ ਪੋਸਟਮਾਰਟਮ ਤੇ ਲਾਸ਼ ਪੁੱਟੀ ਜਾ ਰਹੀ ਹੈ।
ਹਾਂਜੀ, ਪੋਸਟਮਾਰਟਮ ਲਈ ਲਾਸ਼ ਪੁੱਟੀ ਜਾ ਰਹੀ ਹੈ।
ਠੀਕ, thank you.
ਇਹ ਥਾਣੇ ਧਾਰੀਵਾਲ ਦੀ ਘਟਨਾ ਜੀ, ਪਿੰਡ ਸਿੰਘਪੁਰ ਹੈ। ਇੱਥੇ 30 ਸਾਲ ਦਾ ਨੌਜਵਾਨ ਸੀ ਸੈਮਲ, ਉਹ ਬਿਮਾਰ ਰਹਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੀ ਖਾਤਰ ਬੁਲਾਇਆ ਸੀ, ਪਰ ਉਹਨਾਂ ਨੇ ਕਿਹਾ ਵੀ ਇਹਦੇ 'ਚ ਕੋਈ ਸ਼ੈਤਾਨ ਹੈ ਤੇ ਉਹ ਫਿਰ ਉਹਦੀ ਕੋਈ ਮਾਰ ਕੁਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ।
ਹੁਣ ਡੈਡ ਬੋਡੀ ਕਿਉਂ ਕਢਾਈ ਜਾ ਰਹੀ ਹੈ?
ਇਹ ਫਿਰ ਜਦੋਂ ਇਹ ਸਾਰੀ ਇਹ ਗੱਲ ਹੋਈ, ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਕਰਤਾ, ਦਫਨਾਤਾ ਹੀ ਬੋਡੀ ਨੂੰ। ਤੇ ਤੋਂ ਨੈਕਸਟ ਡੇ ਆ ਕੇ ਸਾਨੂੰ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ, ਫਿਰ ਅਸੀਂ ਉਹਦੀ ਬਕਾਇਦਾ FIR launch ਕੀਤੀ ਹੈ। FIR launch ਕਰਨ ਤੋਂ ਬਾਅਦ ਫਿਰ ਕਿਉਂਕਿ ਇਹਦਾ ਪੋਸਟਮਾਰਟਮ ਜ਼ਰੂਰੀ ਹੈ ਤੇ ਇਸ ਕਰਕੇ ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟਮਾਰਟਮ ਕਰਾਵਾਂਗੇ।
ਕਿੰਨੇ ਬੰਦੇ ਖਿਲਾਫ ਨੇ?
ਕਿੱਥੇ FIR ਹੋਈ ਸਰ, ਕਿੰਨੇ ਦਾ?
ਕਿੰਨੇ ਬੰਦੇ ਖਿਲਾਫ ਨੇ?
ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ 6-7 ਅਣਪਛਾਤੇ।
ਫੜੇ ਆ ਬੰਦੇ ਜਾਂ ਅਜੇ?
ਨਹੀਂ, ਅਜੇ ਕੋਈ ਅਰੈਸਟ ਨਹੀਂ।
Thank you.
ਨਾਮ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੀ।
ਕੀ ਗੱਲ ਹੋਈ ਹੈ?
ਕੀ ਗੱਲ ਹੋਈ ਰਾਤ ਦੀ?
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ। ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ। ਧੂ ਧੂ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੱਡਿਆ ਉਹਨੂੰ, ਸਾਰਾ ਨੀਲਾ ਕਰ ਛੱਡਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਇੱਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ 'ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ।
ਕੀ ਕਹਿੰਦਾ ਸੀ ਕਿ ਕੀ ਗੱਲ ਹੋਈ ਇਹਦੇ ਚ?
ਕੀ ਕਹਿੰਦੇ, ਸ਼ਹਿ ਆ ਗਈ ਕੋਈ? ਸ਼ਹਿ ਆ ਗਈ ਕੋਈ?
ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ।
ਕਿਉਂ ਉਹਨੂੰ ਕੁੱਟਦੇ?
ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਅਸੀਂ ਦੋਵੇਂ ਨੂੰਹ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦਿੱਤੀ, 10-15 ਬੰਦੇ ਸੀ।
ਫਿਰ ਦਫਨਾਇਆ ਕਿੰਨੇ ਆ ਕੇ?
ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ। ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ, ਮੈਨੂੰ ਤਾਂ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਵਾ।
ਕਿੰਨੇ ਬੱਚੇ ਇਹਦੇ?
ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ।
ਹੁਣ ਕੀ ਕੀਤਾ ਤੁਸੀਂ?
ਹੁਣ ਕੀ ਕੀਤਾ ਹੁਣ?
ਹਾਂਜੀ, ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ।
ਹੁਣ ਕਬਰ ਕਿਉਂ ਪੁੱਟ ਰਿਹਾ?
ਤੇ ਇਸ ਕਰਕੇ ਅਸੀਂ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਅਸੀਂ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ ਹਾਂ, ਕਬਰ ਫੇਰ ਪੁੱਟ ਰਹੇ ਹਾਂ।
ਕਬਰ ਫੇਰ ਪੁੱਟ ਰਹੇ ਆ।
ਠੀਕ ਹੈ ਜੀ, ਆ ਭੈਣ ਜੀ ਨਾਲ ਗੱਲ।